ਲਓ ਵੀ ਮਿੱਤਰੋ, ਸਮੁੰਦਰ ਕਿਨਾਰੇ ਖੜੇ ਆ, ਤੁਹਾਨੂੰ ਇੱਕ ਚੀਜ਼ ਦਿਖਾਉਣਾ। ਪੰਜਾਬੀ ਬੰਦਾ ਆਇਆ ਇੱਥੇ ਘੁੰਮਣ ਫਿਰਨ ਤੇ ਆ ਦੇਖੀ ਗੰਦ ਚੱਕੀ ਜਾਂਦਾ। ਓ ਹੈਲੋ, ਆਇਆ ਤੂੰ ਘੁੰਮਣ ਫਿਰਨ ਇੱਥੇ ਨਜ਼ਾਰੇ ਲੈਣ ਤੇ ਤੂੰ ਆ ਗੰਦ ਚੱਕੀ ਜਾਂਦਾ।
ਚਲੋ ਵੀਡੀਓ ਪਾਉਂਗੇ ਇਹ?
ਪਾਵਾਂਗੇ।
ਬਾਈ ਗੰਦ ਨਾ, ਅਸੀਂ ਘੁੰਮਣ ਆ ਜਾਂਦੇ ਆ ਬਹੁਤ ਦੂਰ ਤੱਕ, ਆਹ ਵਿੱਚ ਸਿੱਟ ਦੇਣਾ।
ਹੂੰ ਹੂੰ ਹੂੰ
ਅਸੀਂ ਇੱਥੇ ਸੌ, ਹਜ਼ਾਰ, ਦੋ ਹਜ਼ਾਰ, ਪੱਚੀ ਸੌ ਕਿਲੋਮੀਟਰ ਘੁੰਮਣ ਆਉਣੇ ਆ। ਸਾਡੇ ਲੋਕ ਬਾਈ ਗੰਦ ਪਾਉਂਦੇ ਆ ਉਹ ਆ ਕੇ। ਇਹ ਸਾਡੇ ਜਿਹੜੇ ਜਗ੍ਹਾ ਬਣੀਆਂ ਹੋਈਆਂ, ਜਿਹੜੇ ਸਾਡੇ ਪੁਆਇੰਟ ਬਣੇ ਹੋਏ ਆ ਘੁੰਮਣ ਵਾਲੇ, ਉੱਥੇ ਆ ਕੇ ਆਹ ਗੰਦ ਪਾਉਂਦੇ ਆ। ਓਏ ਪਤੰਦਰੋ, ਤੁਸੀਂ ਇੰਨੇ ਪੈਸੇ ਲਾ ਕੇ ਆ ਗਏ, ਇੰਨਾ ਖਰਚਾ ਕਰਕੇ ਆ ਗਏ, ਘੱਟੋ ਘੱਟ ਪੜ੍ਹੇ ਲਿਖੇ ਲੋਕ ਆਉਂਦੇ ਇੱਥੇ।
ਹੂੰ
ਨਾਲੇ ਅਨਪੜ੍ਹਾਂ ਵਾਸਤੇ ਅੱਜ ਵਾਲਾ ਮੈਸੇਜ ਨਹੀਂ, ਪੜ੍ਹੇ ਲਿਖਿਆਂ ਵਾਸਤੇ, ਪੜ੍ਹੇ ਲਿਖਿਆਂ ਵਾਸਤੇ। ਜਿਹੜੇ ਕਹਿੰਦੇ ਅਸੀਂ ਆ, ਉਹ ਆਹ ਗੰਦ ਸਮੁੰਦਰ ਦੇ ਕੰਢੇ ਸਿੱਟਦੇ ਆ।
ਹੂੰ
ਸਮੁੰਦਰ ਦੀ ਸਮਝਦਾਰੀ ਦੇਖੋ, ਸਮੁੰਦਰ ਸਿਆਣਾ ਲੋਕਾਂ ਨਾਲੋਂ, ਵਿੱਚੋਂ ਗੰਦ ਕੱਢ ਕੇ ਲੈ ਕੇ ਆਉਂਦਾ, ਇੱਧਰ ਕੱਢਦਾ, ਵਿੱਚੋਂ ਲਿਆਉਂਦਾ, ਇੱਧਰ ਕੱਢਦਾ।
ਬਾਹਰ ਕੱਢ ਦਿੰਦਾ।
ਓਏ ਬਾਈ ਬਣ ਕੇ ਮੇਰਾ ਇੱਕ ਹੱਥ ਬੰਨ ਕੇ ਮੈਸੇਜ ਆ, ਓਏ ਗੰਦ ਨਾ ਪਾਇਆ ਕਰੋ। ਓਏ ਡਸਟਬਿਨ ਹੈਗੇ ਆ, ਡਸਟਬਿਨਾਂ 'ਚ ਸੁੱਟੋ ਕਚਰਾ ਜਿੰਨਾ ਹੈਗਾ। ਸਾਡੇ ਇਹ ਜਗ੍ਹਾ ਬਹੁਤ ਘੈਂਟ ਬਣੀਆਂ ਹੋਈਆਂ, ਅਸੀਂ ਆਨੰਦ ਲੈ ਰਹੇ ਹਾਂ, ਆਪਾਂ ਵੀ ਆਨੰਦ ਲੈ ਰਹੇ ਹਾਂ ਬਈ, ਨਜ਼ਾਰੇ ਲੈ ਰਹੇ ਹਾਂ, ਪਰ ਗੰਦ ਨਹੀਂ ਪਾਉਂਦੇ ਅਸੀਂ। ਘੱਟੋ ਘੱਟ ਤੁਸੀਂ ਵੀ ਦੇਖ ਰਹੇ ਸੀ, ਤੀਹ ਪੈਂਤੀ ਬੋਤਲਾਂ ਵੀਹ ਹਜ਼ਾਰ ਦੀਆਂ ਚੱਕ ਕੇ ਡਸਟਬਿਨ 'ਚ ਪਾ ਤੀਆਂ। ਹਜੇ ਪਤਾ ਨਹੀਂ ਬਈ ਕਿੰਨੀਆਂ ਪਈਆਂ ਇੱਥੇ। ਓਏ ਓਏ ਬਾਈ ਬਣ ਕੇ ਸਮਝ ਜਾਓ, ਓਏ ਪੜ੍ਹੇ ਲਿਖਿਓ, ਓਏ ਪੜ੍ਹੇ ਲਿਖਿਓ ਸਮਝ ਜਾਓ, ਓਏ ਨਾ ਪਾਇਆ ਕਰੋ ਇੱਥੇ ਗੰਦ ਆ ਕੇ, ਨਾ ਪਾਇਆ ਕਰੋ ਗੰਦ।
ਹੂੰ
ਆਹਾ ਮੇਰੀ ਵੀਡੀਓ ਬਾਈ ਬਣ ਕੇ ਉਹਨਾਂ ਤੱਕ ਪਹੁੰਚਾ ਦਿਓ ਜਿਹੜੇ ਕਹਿੰਦੇ ਅਸੀਂ ਪੜ੍ਹੇ ਲਿਖੇ ਆ।
ਚੱਲ ਠੀਕ ਆ ਬਾਈ, ਧੰਨਵਾਦ।
ਹੈਂ ਬਾਈ ਬਣ ਕੇ ਪਹੁੰਚਾ ਦਿਓ।
ਜਿਉਂਦਾ ਵਸਦਾ ਰਹੇ, ਜਿਉਂਦਾ ਵਸਦਾ ਰਹੇ।
ਠੀਕ ਆ ਬਾਈ, ਓਕੇ।